ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜਿੱਥੇ ਇੱਕ ਪਾਸੇ ਜਿਮਨੀ ਚੋਣਾਂ ਤਰਨ ਤਾਰਨ ਦੀਆਂ ਨੇ ਲੰਘ ਕੇ ਗਈਆਂ ਨੇ, ਦੂਸਰੇ ਪਾਸੇ ਹੀ ਜਿਮਨੀ ਚੋਣਾਂ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਜਿਹੜਾ ਹੈ ਤਰਨ ਤਾਰਨ ਦਾ ਮਾਹੌਲ ਭਖਿਆ ਹੋਇਆ ਨਜ਼ਰ ਆ ਰਿਹਾ ਹੈ। ਇੱਕ ਪਾਸੇ ਜਿੱਥੇ ਜਿਮਨੀ ਚੋਣਾਂ ਦੇ ਵਿੱਚ ਲੀਡ ਕੀਤੀ ਹੈ ਆਮ ਆਦਮੀ ਪਾਰਟੀ ਦੇ ਹਰਮੀਤ ਸਿੰਘ ਸੰਧੂ ਨੇ, ਕਿਉਂਕਿ ਜਿੱਥੇ ਵਾਰ-ਵਾਰ Akali ਦਲ ਦਾ ਨਾਮ ਹੁੰਦਾ ਹੋਇਆ ਅੱਗੇ ਨਜ਼ਰ ਆ ਰਿਹਾ ਸੀ। ਹਾਲਾਂਕਿ ਸ਼੍ਰੋਮਣੀ Akali ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੂਸਰੇ ਨੰਬਰ ਤੇ, ਉਹਨਾਂ ਦੇ ਉਮੀਦਵਾਰ ਦੂਸਰੇ ਨੰਬਰ ਤੇ ਰਹੇ ਨੇ, ਲੇਕਿਨ ਜਿਸ ਤਰੀਕੇ ਦੇ ਨਾਲ ਸ਼੍ਰੋਮਣੀ Akali ਦਲ ਨੇ ਪਿੱਛੇ ਕਾਫੀ ਵੱਡੇ ਵੱਡੇ ਝਟਕੇ ਸਹੇ ਤੇ ਉਹਦੇ ਨਾਲ ਇੱਕ ਵੱਡਾ ਹੋਰ ਝਟਕਾ ਲੱਗਾ, ਜਦੋਂ ਕਿ ਦੋਨੋਂ ਹੀ ਪਾਰਟੀਆਂ ਦੇ ਜਿਹੜੇ ਨੇ ਵਰਕਰ ਟਕਰ ਆਪਸ ਵਿੱਚ ਟਕਰਾਉਂਦੇ ਹੋਏ ਨਜ਼ਰ ਆਏ। ਜ਼ਿਲ੍ਹਾ ਪ੍ਰੀਸ਼ਦ ਦੀ ਨਾਮਜ਼ਦਗੀ ਦੀ ਜਿਹੜੀ ਹੈ ਹੋਤ ਤਰਨ ਤਾਰਨ ਦੇ ਪਿੰਡ ਭਿੱਖੀ ਪਿੰਡ ਵਿੱਚ ਹੋ ਰਹੀ ਸੀ ਤੇ ਅਚਾਨਕ ਦੀ ਉੱਥੇ ਕਾਫੀ ਜ਼ਿਆਦਾ ਜਿਹੜਾ ਹੈ ਹੱਲਾ ਮਚਿਆ ਹੈ, ਜਿੱਥੇ ਸੁਖਬੀਰ ਸਿੰਘ ਬਾਦਲ ਖੁਦ ਆਪ ਵੀ ਪੁੱਜੇ ਨੇ ਤੇ ਦੂਸਰੇ ਪਾਸੇ ਯਾਨੀ ਕਿ ਆਮ ਆਦਮੀ ਪਾਰਟੀ ਦੇ ਵਰਕਰ ਤੇ ਦੂਸਰੇ ਪਾਸੇ ਡੀਐਸਪੀ ਵੀ ਹੱਲਾ ਕਰਦੇ ਹੋਏ ਨਜ਼ਰ ਆਏ। ਯਾਨੀ ਕਿ ਸਿੱਧਾ ਸਿੱਧਾ ਜੇਕਰ ਕਹੀਏ ਤਾਂ Virsa Singh Valtoha ਜਿਹੜੇ ਨੇ ਖੁੱਲ ਕੇ ਬੋਲੇ, ਉਹਨਾਂ ਨੇ ਕਿਹਾ ਕਿ ਆ ਜਿਹੜੇ ਹੈ ਆਮ ਆਦਮੀ ਪਾਰਟੀ ਉਹ ਧੱਕਾ ਕਰਦੀ ਨਜ਼ਰ ਆ ਰਹੀ ਹੈ। ਧੱਕਾ ਕਿਸ ਤਰ੍ਹਾਂ ਤਰੀਕੇ ਨਾਲ ਕੀਤਾ ਜਾ ਰਿਹਾ ਹੈ? ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੇ ਸੱਤਾ ਦੇ ਵਿੱਚ ਹੋਣ ਕਰਕੇ ਜਿਹੜੀ ਹੈ ਨਾ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪ ਸਾਹਮਣੇ ਨਜ਼ਰ ਆਉਂਦੇ ਨੇ, ਹਾਲਾਂਕਿ ਦੂਸਰੇ ਪਾਸੇ ਹਰ ਪੱਖੋਂ ਉਹਨਾਂ ਵੱਲੋਂ ਦਬਾਇਆ ਜਾ ਰਿਹਾ ਹੈ। ਯਾਨੀ ਕਿ ਖੁੱਲ ਕੇ ਬੋਲਦੇ ਹੋਏ ਨਜ਼ਰ ਆਏ ਨੇ Virsa Singh Valtoha. Virsa Singh Valtoha ਦੀ ਤੁਹਾਨੂੰ ਪਹਿਲਾਂ ਸੁਣਾਉਂਦੇ ਹਾਂ ਕਿ ਉਹ ਕੀ ਗੱਲ ਕਰ ਰਹੇ ਨੇ, ਉਹਨਾਂ ਨੇ ਕੀ ਕਿਹਾ ਹੈ।
ਉੱਥੇ ਬਦਮਾਸ਼ੀ ਕੀਤੀ ਗਈ, ਜਿਸ ਤਰ੍ਹਾਂ ਉੱਥੇ Akali ਵਰਕਰਾਂ ਦੇ ਉੱਤੇ ਹਮਲਾ ਕੀਤਾ ਗਿਆ, ਜਿਸ ਤਰ੍ਹਾਂ ਉਹਨਾਂ ਨੂੰ ਦਾਖਲ ਨਹੀਂ ਹੋਣ ਦਿੱਤਾ ਗਿਆ, ਜਿਵੇਂ ਪਿਓ ਦਾ ਰਾਜ ਹੋਵੇ, ਸੰਵਿਧਾਨ ਦਾ ਰਾਜ ਨਹੀਂ, ਜਿਵੇਂ ਪਿਓ ਦਾ ਰਾਜ ਹੋਵੇ। ਮੇਰਾ ਖਿਆਲ ਇਸ ਤਰ੍ਹਾਂ ਤਾਨਾਸ਼ਾਹੀ ਦੇ ਵਿੱਚ ਨਹੀਂ ਸੀ ਹੁੰਦੀ ਜਿਹੋ ਜਿਹਾ ਇਹਨਾਂ ਨੇ ਇੱਥੇ ਵਰਤਾਰਾ ਕੀਤਾ ਹੈ। ਇਸ ਕਰਕੇ ਜਿਹੜਾ ਆ ਚੋਣਾਂ ਜਾਣਾ ਇਹ ਐਡੀ ਗੱਲ ਨਹੀਂ ਹੁੰਦੀ, ਨਾ ਹੀ ਲੜੀਆਂ ਜਾਣਗੀਆਂ, ਨਾ ਹੀ ਕਾਗਜ਼ ਭਰਦੇ ਹੋਵੇ, ਪਰ ਲੋਕਾਂ ਦੇ ਜਿਹੜੇ ਫੈਸਲੇ ਆ, ਜਿਹੜੇ ਲੋਕੀ ਮਨ ਬਣਾ ਚੁੱਕੇ ਆ, ਉਹਨੂੰ ਕਿਉਂ ਬਦਲ ਦਿਓ?
ਡੀਐਸਪੀ ਆਹ ਸਾਡੇ ਕੈਂਡੀਡੇਟ
ਹਾਂਜੀ, ਉਹਨਾਂ ਨੂੰ ਕਿਵੇਂ ਬਦਲ ਦਿਓਗੇ? ਆਹ ਡੀਐਸਪੀ ਸਾਹਿਬ ਆ, ਮੈਂ ਇਹਨੂੰ ਕਹਾਂਗਾ ਕਿ ਚੂੜੀਆਂ ਪਾ ਲਾ ਯਾਰ, ਚੂੜੀਆਂ ਪਾ ਲਾ ਇਹਨੂੰ ਕਹੂੰਗਾ ਮੈਂ।
ਜਿੰਨੇ ਵੀ ਭਰਤੀ ਹੋ, ਮੈਂ ਸਾਰੇ ਨੂੰ ਅੰਦਰ ਲੈ ਗਿਆ।
ਆ ਚਲੋ ਲੈ ਕੇ ਚਲੋ ਵੀ, ਚਲੋ ਚਲੋ, ਕੀ ਕਰ ਰਹੇ ਜੇ?
ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਸ- ਸੰਬੰਧ ਵਿੱਚ ਕਾਗਜ਼ ਦਾਖਲ ਹੋ ਰਹੇ ਨੇ, ਕੀ ਕਹਿਣਾ?
ਇਹ ਨੇ Virsa Singh Valtoha, ਜਿਹੜੇ ਨੇ ਆਪਣੇ ਵਰਕਰਾਂ ਦੇ ਨਾਲ ਉੱਥੇ ਆਪਣੀ ਗੱਲ ਰੱਖਦੇ ਹੋਏ ਨਜ਼ਰ ਆ ਰਹੇ। ਉਹਨਾਂ ਨੇ ਕਿਹਾ ਕਿ ਇੱਥੇ ਪਹਿਲਾਂ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਵਰਕਰ, ਉਹਨਾਂ ਨੇ ਜਿਹੜੀ ਹੈ ਸਾਡੇ ਨਾਲ ਹੱਥੋਂ ਪਾਈ ਯਾਨੀ ਕਿ ਧੂਆ ਧੁਆਈ ਕੀਤੀ ਹੈ ਤੇ ਦੂਸਰੇ ਪਾਸੇ ਜਿਹੜੇ ਨੇ ਤਾਨਾਸ਼ਾਹੀ ਕਰ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉੱਥੇ ਮੌਜੂਦ ਨਹੀਂ ਸਨ, ਲੇਕਿਨ ਜਿਸ ਤਰੀਕੇ ਦੇ ਨਾਲ ਵਾਰ-ਵਾਰ ਜਿਹੜੀ ਹੈ ਚਰਚਾ ਦਾ ਵਿਸ਼ਾ ਬਣੇ ਹੋਏ ਨੇ, ਉਹਨਾਂ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪ ਤਾਂ ਕਿਤੇ ਨਜ਼ਰ ਨਹੀਂ ਆ ਰਹੇ, ਲੇਕਿਨ ਜਿਸ ਤਰੀਕੇ ਦੇ ਨਾਲ ਉਹਨਾਂ ਦੀ ਤਾਨਾਸ਼ਾਹੀ ਚੱਲ ਰਹੀ ਹੈ, ਧੱਕਾਸ਼ਾਹੀ ਕਰਦੇ ਨਜ਼ਰ ਆ ਰਹੇ ਨੇ, ਉਹਨਾਂ ਵੱਲੋਂ ਅਕਾਲੀਆਂ ਦੇ ਵਰਕਰਾਂ ਨਾਲ ਵੀ ਧੱਕਾ ਕੀਤਾ ਜਾ ਰਿਹਾ ਹੈ। ਲੋਕ ਸਾਡੇ ਨਾਲ ਖੜੇ ਨੇ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਾਰੇ ਲੋਕ ਜਾਣਦੇ ਨੇ ਤੇ Akali ਦਲ ਦੇ ਨਾਲ ਜਿਹੜੇ ਨੇ ਤਰਨਤਾਰਨ ਦੇ ਲੋਕ ਪਹਿਲਾਂ ਵੀ ਖੜੇ ਸੀ ਤੇ ਹੁਣ ਵੀ ਜਿਹੜੇ ਨੇ ਤਰਨਤਾਰਨ ਦੇ ਲੋਕ ਸਾਡੇ ਨਾਲ ਖੜੇ ਨੇ। ਤੇ ਉਹਨਾਂ ਨੇ ਇਹ ਵੀ ਕਿਹਾ, Virsa Singh Valtoha ਨੇ, ਉਹਨਾਂ ਨੇ ਕਿਹਾ ਕਿ ਜੇਕਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹਨਾਂ ਤਾਨਾਸ਼ਾਹੀ ਤੋਂ ਨਹੀਂ ਹਟਣਗੇ ਤਾਂ ਲੋਕ ਵੀ ਹਰ ਪੱਖੋਂ ਜਾਗਰੂਕ ਹੋਏ ਹੋਏ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਵਾਅਦੇ ਕੀਤੇ ਸੀ, ਨਾ ਹੀ ਵਾਅਦਿਆਂ ਦੇ ਉੱਤੇ ਉਤਰਿਆ ਗਿਆ ਹੈ ਤੇ ਉੱਤੋਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਸਿਰ ਤੇ ਨੇ। ਉਹਨਾਂ ਨੇ ਕਿਹਾ ਕਿ ਪੁਲਿਸ ਵੀ ਧੱਕਾ ਕਰ ਰਹੀ ਹੈ ਪੰਜਾਬ ਦੇ ਲੋਕਾਂ ਦੇ ਨਾਲ ਤੇ ਤਰਨਤਾਰਨ ਦੇ ਲੋਕਾਂ ਦੇ ਨਾਲ ਤੇ Akali ਦਲ ਦੇ ਨਾਲ, ਲੇਕਿਨ ਉਹਨਾਂ ਨੇ ਕਿਹਾ ਕਿ ਜੇਕਰ ਜਿੱਤ ਸਾਡੇ ਹਿੱਸੇ ਪੈਣੀ ਹੈ ਤਾਂ ਅਸੀਂ ਜਿੱਤ ਹੀ ਜਾਣਾ ਹੈ, ਲੇਕਿਨ ਇਹ ਤਾਨਾਸ਼ਾਹੀ ਸਾਨੂੰ ਜਿਹੜਾ ਹੈ ਹਮੇਸ਼ਾ ਯਾਦ ਰਹੇਗੀ। ਯਾਨੀ ਕਿ ਜਿਸ ਤਰੀਕੇ ਦੇ ਨਾਲ ਜ਼ਿਲ੍ਹਾ ਪ੍ਰੀਸ਼ਦ ਦੀ ਨਾਮਜ਼ਦਗੀ ਦੀਆਂ ਜਿਹੜੀਆਂ ਨੇ ਤਰਨਤਾਰਨ ਭਿੱਖੀਵਿੰਡ ਦੇ ਵਿੱਚ ਫਾਰਮ ਫਿਲ ਹੋਣ ਜਾ ਰਹੇ ਨੇ, ਤਾਂ ਉੱਥੇ ਆਮ ਆਦਮੀ ਪਾਰਟੀ ਦੇ ਵਰਕਰ ਤੇ ਦੂਸਰੇ ਪਾਸੇ ਜਿਹੜੇ ਨੇ Akali ਦਲ ਦੇ ਵਰਕਰ ਆਪਸ ਦੇ ਵਿੱਚ ਧੂਆ ਧੋਈ ਕਰਦੇ ਨਜ਼ਰ ਆਏ। ਤਾਂ ਕਾਫੀ ਜ਼ਿਆਦਾ ਇਹ ਖਬਰ ਚਰਚਾ ਦੇ ਵਿੱਚ ਬਣੀ ਹੋਈ ਹੈ ਤੇ ਤੁਸੀਂ ਕੀ ਕਹਿਣਾ ਚਾਹੋਗੇ ਇਸ ਬਾਰੇ? ਆਪਣੇ ਜਿਹੜੇ ਨੇ ਕਮੈਂਟ ਵਿੱਚ ਬਾਕਸ ਵਿੱਚ ਆਪਣੇ ਕਮੈਂਟ ਪਾਸ ਕਰ ਸਕਦੇ ਹੋ।